ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਨੀ ਆ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਇੱਕ ਵਾਰ ਪ੍ਰੋਗਰਾਮ ਲਾ ਕੇ ਵਾਪਸ ਜਾ ਰਹੇ ਸੀ ਆਪਣੇ ਲੁਧਿਆਣਾ ਨੂੰ। ਰਸਤੇ 'ਚ ਉਹਨਾਂ ਨੂੰ ਸਾਗ ਦਿਸਿਆ ਤੇ ਅਮਰਜੋਤ ਕਹਿੰਦੀ, ਅੱਜ ਬਣਾਣਾ ਕੀ ਆ? ਤੇ ਚਮਕੀਲਾ ਕਹਿੰਦਾ, ਜੋ ਮਰਜ਼ੀ ਬਣਾ ਲਓ। ਕਹਿੰਦੀ, ਸਾਗ ਨਾ ਬਣਾ ਲਈਏ? ਕਹਿੰਦਾ, ਸਾਗ ਬਣਾ ਲਓ। ਕਹਿੰਦੀ, ਆਹ ਦੇਖੋ, ਇੱਥੇ ਕਿੰਨਾ ਖਰਾ ਸਾਗ ਆ, ਕਿੰਨੀਆਂ ਮੋਟੀਆਂ ਮੋਟੀਆਂ ਗੰਦਲਾਂ, ਕਿਉਂ ਨਾ ਆਪਾਂ ਤੋੜ ਲਈਏ? ਉਹਨੇ ਗੱਡੀ ਲਾਈ, ਤੋੜਨ ਵੜ ਗਏ ਤੇ ਨਾਲੇ ਮੋਟਰ ਸੀਗੀ ਤੇ ਜਾਨੂੰ ਉਧਰੋਂ ਕਿਸਾਨ ਆ ਗਿਆ। ਕਿਸਾਨ ਨੇ ਹਾਕ ਮਾਰੀ, ਕਹਿੰਦਾ, ਓਏ ਕੌਣ ਲੱਗਿਓ ਤੋੜਨ? ਪਿਓ ਦੇ ਖੇਤ 'ਚ ਵੜਿਓ ਆ, ਕਿਹਨੂੰ ਪੁੱਛਿਆ? ਤੇ ਜਾਨੂੰ ਉਹਨਾਂ ਚੋਂ ਇੱਕ ਮਜੀਸ਼ੀਅਨ ਜਿਹੜਾ ਸੀ, ਆ ਕੇ ਉਹ ਕਹਿੰਦਾ, ਭਈ ਦੋ ਗੰਦਲਾਂ ਹੀ ਤੋੜ ਲਈਆਂ ਭਾਜੀ ਸਾਗ ਦੀਆਂ, ਕਿਹੜਾ ਕਹਿਰ ਆ ਗਿਆ? ਕਹਿੰਦਾ, ਕਿੱਦਾਂ ਤੋੜ ਲਈਆਂ? ਉਹ ਕਹਿੰਦਾ, ਜੀ ਜੇ ਮੈਂ ਤੁਹਾਨੂੰ ਦੱਸਿਆ ਇਹ ਸਾਗ ਕਿਹਦੇ ਘਰ ਬਣਨਾ, ਤੁਸੀਂ ਹੈਰਾਨ ਹੋ ਜਾਓਗੇ। ਉਹ ਕਹਿੰਦਾ, ਜਾਣ ਦੇ। ਕਹਿੰਦਾ, ਤੁਹਾਨੂੰ ਪਤਾ ਨਹੀਂ ਇਹ ਸਾਗ ਕੌਣ ਤੋੜ ਰਹੇ ਆ? ਉਹ ਕਹਿੰਦਾ, ਕਿੱਡਾ ਧਰਮਿੰਦਰ ਵਾ, ਕਿਤੇ ਹੇਮਾ ਮਾਲਿਨੀ ਆ? ਕਹਿੰਦਾ, ਨਹੀਂ ਜੀ, ਇਹ ਉਹਨਾਂ ਤੋਂ ਵੀ ਉੱਤੇ ਆ, ਇਹ ਤਾਂ ਪੰਜਾਬ ਦੀ ਸੁਪਰ ਹਿੱਟ ਜੋੜੀ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਵਾ। ਉਹ ਕਹਿੰਦਾ, ਜਾਣ ਦੇ ਯਾਰ, ਤੂੰ ਕਿਉਂ ਐਵੇਂ ਅੱਪਲ ਟੱਪਲੀਆਂ ਮਾਰਦਾ? ਕਹਿੰਦਾ, ਜੀ ਨਹੀਂ ਯਕੀਨ ਤਾਂ ਤੁਸੀਂ ਕੋਲ ਜਾ ਕੇ ਦੇਖ ਲਓ। ਉਹ ਕਹਿੰਦਾ, ਜਾ ਪਰੇ, ਤੁਸੀਂ ਨਿਕਲੋ ਖੇਤ ਚੋਂ ਬਾਹਰ, ਐਵੇਂ ਨਾ ਗੱਲਾਂ ਮਾਰੋ, ਸਾਗ ਤੋੜਨ ਦੇ ਮਾਰੇ ਬਹਾਨੇ ਲਾਈ ਜਾਂਦੇ ਆ। ਕਹਿੰਦਾ, ਨਹੀਂ ਜੀ। ਜਾਨੂੰ ਉਹ ਸੱਚੀ ਕਹਿੰਦਾ, ਨਾਲ ਚਲੋ। ਨਾਲ ਗਿਆ ਤੇ ਜਿਸਲੇ ਉੱਥੇ ਦੇਖਿਆ ਤੇ ਅਮਰ ਸਿੰਘ ਚਮਕੀਲਾ ਤੇ ਅਮਰਜੋਤ, ਉਹ ਤਾਂ ਜੀ ਹੈਰਾਨ ਰਹਿ ਗਿਆ। ਉਹ ਕਹਿੰਦਾ, ਧੰਨ ਭਾਗ ਆ ਜੀ, ਤੁਸੀਂ ਸਾਡੇ ਖੇਤ 'ਚ ਆਏ, ਸਾਗ ਤੋੜਨ ਆਏ। ਚਮਕੀਲਾ ਜੀ, ਤੁਸੀਂ ਗੱਲ ਦੱਸੋ, ਸਾਗ ਚਾਹੀਦਾ, ਰੇੜਾ ਭਰ ਕੇ, ਟਰਾਲੀ ਭਰ ਕੇ ਤੁਹਾਡੇ ਘਰ ਨਾ ਸਿੱਟੇ ਆਈਏ, ਤੁਸੀਂ ਕਿਉਂ ਔਖੇ ਹੁੰਦੇ, ਅਸੀਂ ਤੋੜ ਕੇ ਦਿੰਨੇ ਆ। ਮੈਂ ਤਾਂ ਤੁਹਾਡਾ ਫੈਨ ਹੀ ਬਹੁਤ ਤਕੜਾ ਆ, ਮੈਂ ਤਾਂ ਤੁਹਾਡੇ ਗਾਣੇ ਹੀ ਬਹੁਤ ਸੁਣਦਾ। ਮੈਂ ਤਾਂ ਕਹਿੰਦਾ ਉਹ ਗਾਣਾ ਸੁਣ ਕੇ ਤੁਹਾਡਾ, ਉਹ ਕੰਧ ਵਿੱਚੋਂ ਦੀ ਖੁਰਚ ਖੁਰਚ ਕੇ ਨਿੱਕੀ ਜਿਹੀ ਕਰ ਲਈ ਮੋਰੀ ਤੋਂ, ਕਹਿੰਦਾ ਮੈਂ ਤੇ ਮੋਟਰ ਤੇ ਇੱਕ ਨਿੱਕੀ ਜਿਹੀ ਮੋਰੀ ਕਰ ਲਈ, ਹੁਣ ਉਹਦੇ 'ਚ ਹੀ ਮੈਂ ਦੇਖਦਾ ਰਹਿੰਦਾ ਹੁੰਦਾ ਮੇਰੇ ਖੇਤਾਂ 'ਚ ਕੌਣ ਸਾਗ ਤੋੜਦਾ ਜਾਂ ਕੁਛ ਕਰਦਾ। ਮੈਂ ਤਾਂ ਕਹਿੰਦਾ ਇਹ ਆਈਡੀਆ ਵੀ ਤੁਹਾਡੇ ਗੀਤ ਤੋਂ ਲੈ ਕੇ ਕੱਢਿਆ। ਤੇ ਚਮਕੀਲਾ ਬਹੁਤ ਖੁਸ਼ ਹੋਇਆ, ਕਹਿੰਦਾ, ਅੰਦਰੋਂ ਤੁਸੀਂ ਤਾਂ ਹੱਦ ਕਰਦੇ ਹੋ, ਮੈਂ ਤਾਂ ਕਹਿੰਦਾ ਗੀਤ ਲਿਖਿਆ ਸੀ ਤੇ ਚੱਲ ਮੈਂ ਤਾਂ ਮੋਰੀ ਵਾਲਾ ਜ਼ਿਕਰ ਹੋਰ ਪਾਸੇ ਕੀਤਾ ਸੀ, ਤੁਸੀਂ ਇੱਧਰ ਹੀ ਵਰਤ ਲਿਆ, ਚਲੋ ਕਹਿੰਦਾ ਵਧੀਆ। ਤੇ ਫਿਰ ਜੀ ਉਹ ਇੰਨਾ ਖੁਸ਼ ਹੋਇਆ ਬੰਦਾ, ਕਹਿੰਦਾ ਯਾਰ ਅਮਰ ਸਿੰਘ ਚਮਕੀਲਾ ਔਰ ਬੀਬਾ ਅਮਰਜੋਤ ਕੌਰ ਸਾਡੇ ਸਾਗ ਤੋੜਦੇ ਆ, ਖੇਤਾਂ 'ਚ ਸਾਗ ਤੋੜਦੇ ਆ। ਮੰਨ ਗਏ ਜੀ, ਕਹਿੰਦਾ ਮੰਨ ਗਏ। ਤੇ ਉਹ ਜੀ ਕਿਸਾਨ ਨੇ ਬਹੁਤ ਹੀ ਖੁਸ਼ ਹੋਇਆ ਅਮਰ ਸਿੰਘ ਚਮਕੀਲੇ ਨੂੰ ਤੇ ਬੀਬਾ ਅਮਰਜੋਤ ਨੂੰ ਦੇਖ ਕੇ। ਤੇ ਫਿਰ ਉਹਨੇ ਕਿਹਾ, ਜੀ ਆਉਂਦੇ ਜਾਂਦੇ ਰਹੋ, ਮੈਂ ਤੁਹਾਡੀ ਸੇਵਾ ਕਰੂੰ, ਘਰ ਨੂੰ ਚਲੋ, ਚਾਹ ਪਿਲਾਉਂਦੇ ਆ, ਰੋਟੀ ਖਵਾਉਂਦੇ ਆ ਤੁਹਾਨੂੰ, ਇਸ ਤਰ੍ਹਾਂ ਕਰਦੇ, ਉਸ ਤਰ੍ਹਾਂ ਕਰਦੇ। ਤੇ ਅਮਰ ਸਿੰਘ ਚਮਕੀਲਾ ਕਹਿੰਦਾ, ਨਹੀਂ ਜੀ ਨਹੀਂ, ਬਸ ਮਿਹਰਬਾਨੀ, ਅਸੀਂ ਤਾਂ ਦੋ ਗੰਦਲਾਂ ਸਾਗ ਦੀਆਂ ਤੋੜਨੀਆਂ ਸੀਗੀਆਂ, ਬਸ ਇੰਨਾ ਕੁ ਸੀਗਾ। ਸੋ ਦੋਸਤੋ, ਇਹ ਸੀ ਕਹਾਣੀ ਸਾਗ ਤੋੜਨ ਦੀ ਅਮਰ ਸਿੰਘ ਚਮਕੀਲੇ ਦੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਜਰੂਰ ਦੱਸਿਓ। ਧੰਨਵਾਦ।